ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ। ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਖੁਦਾ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਵਧਦੇ ਹਾਂ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਇਸ ਧਰਤੀ ਦੀਆਂ ਵੀ ਬਰਕਤਾਂ ਸਾਡੇ ਲਈ ਜ਼ਿੰਦਗੀ ਦੇ ਵਿੱਚ ਵਧਦੀਆਂ ਨੇ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਚੱਲਦੇ ਹਾਂ, ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲ ਦੇ ਕੇ ਚੱਲਦੇ ਹਾਂ, ਤਾਂ ਸੱਚਮੁੱਚ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹਦਾ ਆ। ਸੋ ਮੇਰੇ ਅਜ਼ੀਜ਼ੋ, ਇਹ ਜਿਹੜਾ 2025 ਸੰਨ ਪਰਮੇਸ਼ਰ ਨੇ ਸਾਨੂੰ ਦਿੱਤਾ ਹੈ, ਸਾਨੂੰ ਇਹਦੇ ਵਿੱਚ ਬਹੁਤ ਧੰਨਵਾਦ ਕਰਦੇ ਰਹਿਣਾ ਚਾਹੀਦਾ ਆਪਣੇ ਖੁਦਾ ਦਾ ਕਿ ਇਹ ਨਵਾਂ ਸਾਲ ਖੁਦਾ ਨੇ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ। ਬਹੁਤ ਸੇ ਐਸੇ ਲੋਕ ਆ ਜਿਹੜੇ ਪੁਰਾਣੇ ਸਾਲ ਵਿੱਚ ਹੀ ਇਸ ਦੁਨੀਆ ਦੇ ਉੱਤੋਂ ਰੁਖਸਤ ਹੋ ਗਏ। ਸੋ ਮੇਰੇ ਅਜ਼ੀਜ਼ੋ, ਇਹ ਜਿਹੜਾ ਜੀਵਨ ਸਾਨੂੰ ਖੁਦਾ ਨੇ ਦਿੱਤਾ ਆ, ਇਹ ਜੀਵਨ ਜਿਹੜਾ ਆ ਸਾਡਾ ਆਪਣਾ ਨਹੀਂ ਗਾ, ਇਹ ਪ੍ਰਭੂ ਯਿਸੂ ਨਾਸਰੀ ਦਾ ਦਿੱਤਾ ਹੋਇਆ ਆ। ਉਹਨੇ ਆਪਣਾ ਕੀਮਤੀ ਲਹੂ ਬਹਾ ਕੇ ਸਾਡਾ ਮੁੱਲ ਤਾਰ ਦਿੱਤਾ ਔਰ ਸਾਨੂੰ ਖਰੀਦ ਲਿਆ। ਔਰ ਜਦੋਂ ਉਹਨੇ ਸਾਨੂੰ ਖਰੀਦ ਲਿਆ ਆ, ਤੇ ਫਿਰ ਇਹ ਘਰ ਜਿਹੜਾ ਆ, ਇਹ ਹੈਕਲ ਜਿਹੜੀ ਆ, ਇਹ ਸਰੀਰ ਜਿਹੜਾ ਹੈ ਸਾਡੇ ਪ੍ਰਭੂ ਯਿਸੂ ਨਾਸਰੀ ਦਾ ਆ। ਔਰ ਇਸ ਸਰੀਰ ਦੇ ਵਿੱਚ, ਇਸ ਹੈਕਲ ਦੇ ਵਿੱਚ ਸਾਡੀ ਨਹੀਂ ਬਲਕਿ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਚੱਲਣੀ ਚਾਹੀਦੀ ਹੈ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੋਣ ਦਿੰਦੇ ਹਾਂ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਕਹਿੰਦਾ ਆ, "ਮੈਨੂੰ ਪਰਖ ਤੇ ਮੈਨੂੰ ਜੋਹ, ਦੇਖ ਮੈਂ ਤੇਰੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲ੍ਹਦਾ ਹਾਂ ਕਿ ਨਹੀਂ।" ਜਦੋਂ ਅਸੀਂ ਪ੍ਰਭੂ ਦੇ ਵਚਨਾਂ ਦੇ ਉੱਤੇ ਚੱਲਦੇ ਹਾਂ, ਆਪਣਾ ਜੀਵਨ ਪੂਰੀ ਤਰ੍ਹਾਂ ਪਰਮੇਸ਼ਰ ਨੂੰ ਦੇ ਦਿੰਦੇ ਹਾਂ, ਤਾਂ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹਦਾ ਆ। ਸੋ ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣਾ ਜੀਵਨ ਖੁਦਾ ਦੇ ਹੱਥਾਂ ਵਿੱਚ ਦਵਾਂਗੇ, ਤਾਂ ਮੇਰੇ ਅਜ਼ੀਜ਼ੋ, ਸਾਡਾ ਜਿਹੜਾ ਜੀਵਨ ਆ, ਉਹ ਸਵਰਗ ਵੱਲ ਨੂੰ ਜਾਵੇਗਾ, ਨਰਕ ਵੱਲ ਨੂੰ ਨਹੀਂ। ਔਰ ਜਦੋਂ ਅਸੀਂ ਆਪਣੇ ਪ੍ਰਭੂ ਨੂੰ ਆਪਣੀ ਜ਼ਿੰਦਗੀ ਦਾ ਉਧਾਰਕਰਤਾ ਮੰਨ ਕੇ ਚੱਲਾਂਗੇ, ਤਾਂ ਸੱਚਮੁੱਚ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੀਆਂ ਵੱਡੀਆਂ ਬਰਕਤਾਂ ਨੂੰ ਲੈ ਕੇ ਆਵੇਗਾ। ਸੋ ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ, ਤਾਂ ਖੁਦਾ ਦੇ ਬਹੁਤ ਵੱਡੇ ਵੱਡੇ ਨਬੀ, ਖੁਦਾ ਦੇ ਇੱਦਾਂ ਦੇ ਨਬੀ, ਜਿਨ੍ਹਾਂ ਨੇ ਦੁੱਖ ਵਿੱਚ ਵੀ, ਤਕਲੀਫ ਵਿੱਚ ਵੀ, ਕਸ਼ਟ ਵਿੱਚ ਵੀ ਆਪਣੇ ਪ੍ਰਭੂ ਦਾ ਸਿਮਰਨ ਕਰਨਾ ਭੁੱਲਿਆ ਨਹੀਂ, ਆਪਣੇ ਪ੍ਰਭੂ ਨੂੰ ਪਹਿਲ ਦੇਣੀ ਭੁੱਲੀ ਨਹੀਂ। ਸੋ ਮੇਰੇ ਅਜ਼ੀਜ਼ੋ, ਖੁਦਾ ਨੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਬਹਾਲ ਕੀਤਾ ਔਰ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੱਡੀਆਂ ਵੱਡੀਆਂ ਬਰਕਤਾਂ ਨੂੰ ਲੈ ਕੇ ਆਇਆ। ਜਦੋਂ ਅਸੀਂ ਅਬਰਾਹਮ ਦੀ ਜ਼ਿੰਦਗੀ ਨੂੰ ਦੇਖਦੇ ਹਾਂ, ਤਾਂ ਉਹਨੇ ਧਨ ਦੌਲਤ ਦੀ ਬਜਾਏ ਆਪਣੇ ਪਰਮੇਸ਼ਰ ਨੂੰ, ਆਪਣੇ ਪ੍ਰਭੂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਹਿਲ ਦਿੱਤੀ, ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਆਧਾਰ ਬਣਾ ਕੇ ਚੱਲਿਆ। ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਅੱਜ ਅਸੀਂ ਵੀ ਆਪਣੀ ਜ਼ਿੰਦਗੀ ਨੂੰ ਆਪਣੇ ਖੁਦਾ ਦੇ ਹੱਥਾਂ ਦੇ ਵਿੱਚ ਦਿੰਦੇ ਹਾਂ, ਤਾਂ ਪਰਮੇਸ਼ਰ ਸਾਡੇ ਲਈ ਬਰਕਤਾਂ ਦੇ ਢੇਰ ਲਾ ਦਿੰਦਾ, ਜਦੋਂ ਅਸੀਂ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਹਲੀਮ ਕਰ ਦਿੰਦੇ ਹਾਂ। ਸੋ ਮੇਰੇ ਅਜ਼ੀਜ਼ੋ, ਜਦ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ, ਤੇ ਇੱਦਾਂ ਦੇ ਵੀ ਲੋਕ ਅਸੀਂ ਦੇਖਦੇ ਹਾਂ, ਜਦ ਅਸੀਂ ਲੂਕਾ ਦੀ ਅੰਜੀਲ 16 ਅਧਿਆਇ ਤੋਂ ਉਹਦੀ 19 ਆਇਤ ਵਿੱਚ ਪੜ੍ਹਦੇ ਹਾਂ ਕਿ ਇੱਕ ਧਨੀ ਆਦਮੀ ਜਿਹੜਾ ਸੀਗਾ, ਉਹਨੇ ਆਪਣੀ ਜ਼ਿੰਦਗੀ ਦਾ ਆਧਾਰ ਧਨ ਨੂੰ ਬਣਾਇਆ। ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਧਨ ਨੂੰ ਪਹਿਲ ਦਿੱਤੀ, ਪਰਮੇਸ਼ਰ ਨੂੰ ਪਹਿਲ ਨਹੀਂ ਦਿੱਤੀ। ਔਰ ਇੱਕ ਦਿਨ ਉਹਦੀ ਜਿਹੜੀ ਡੇਹੜੀ ਦੇ ਅੱਗੇ ਸੀਗਾ, ਇੱਕ ਗਰੀਬ ਲਾਜ਼ਰ ਪਿਆ ਰਹਿੰਦਾ ਸੀਗਾ, ਉਹਨੇ ਆਪਣੀ ਜ਼ਿੰਦਗੀ ਦਾ ਆਧਾਰ ਪ੍ਰਭੂ ਯਿਸੂ ਨਾਸਰੀ ਨੂੰ ਬਣਾਇਆ। ਉਹਨੇ ਆਪਣਾ ਜੀਵਨ ਜਿਹੜਾ ਪ੍ਰਭੂ ਯਿਸੂ ਨਾਸਰੀ ਨੂੰ ਬਣਾ ਦਿੱਤਾ। ਔਰ ਮੇਰੇ ਅਜ਼ੀਜ਼ੋ, ਉਹ ਦੁੱਖ ਵਿੱਚ, ਕਸ਼ਟ ਵਿੱਚ ਵੀ ਸੀ, ਕੁੱਤੇ ਉਹਦੇ ਫੋੜੇ ਚੱਟਦੇ ਸੀ, ਉਹ ਰੋਟੀ ਤੋਂ ਵੀ ਤਰਸਦਾ ਸੀਗਾ ਔਰ ਧਨੀ ਦੀ ਮੇਜ਼ ਤੋਂ ਜਿਹੜੇ ਟੁਕੜੇ ਡਿੱਗਦੇ ਸੀ, ਉਹ ਉਹਨਾਂ ਨਾਲ ਆਪਣਾ ਢਿੱਡ ਭਰਦਾ ਸੀਗਾ। ਤਾਂ ਮੇਰੇ ਅਜ਼ੀਜ਼ੋ, ਪਰ ਉਹਨੇ ਪਰਮੇਸ਼ਰ ਦਾ ਧੰਨਵਾਦ ਕਰਨਾ, ਪਰਮੇਸ਼ਰ ਨੂੰ ਆਪਣੀ ਜ਼ਿੰਦਗੀ 'ਚ ਪਹਿਲ ਦੇਣੀ ਨਹੀਂ ਛੱਡੀ। ਸੋ ਮੇਰੇ ਅਜ਼ੀਜ਼ੋ, ਇੱਕ ਦਿਨ ਉਹ ਲਾਜ਼ਰ ਮਰ ਗਿਆ ਔਰ ਤੁਸੀਂ ਜਾਣਦੇ ਹੋ ਕਿ ਉਹ ਅਬਰਾਹਮ ਦੀ ਗੋਦ ਦੇ ਵਿੱਚ ਜਾ ਕੇ ਉਹਨੂੰ ਬਿਠਾਇਆ ਗਿਆ। ਸੋ ਮੇਰੇ ਅਜ਼ੀਜ਼ੋ, ਅੱਜ ਸਾਡੇ ਕੋਲ ਮੌਕਾ ਆ, ਅੱਜ ਸਾਡੇ ਕੋਲ ਸਮਾਂ ਪਰਮੇਸ਼ਰ ਨੇ ਦਿੱਤਾ ਆ ਕਿ ਅੱਜ ਹੀ ਸਾਨੂੰ ਆਪਣੀ ਜ਼ਿੰਦਗੀ ਵਿੱਚ ਆਪਣੇ ਪ੍ਰਭੂ ਨੂੰ ਪਹਿਲ ਦੇ ਕੇ ਚੱਲਣ ਦੀ ਜ਼ਰੂਰਤ ਆ। ਆਪਣੇ ਪ੍ਰਭੂ ਨੂੰ ਆਪਣਾ ਉਧਾਰਕਰਤਾ ਮੰਨ ਕੇ ਆਪਣੇ ਜੀਵਨ ਦੀ ਦਿਸ਼ਾ ਨੂੰ ਬਦਲਣ ਦੀ ਜ਼ਰੂਰਤ ਆ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਉਹ ਅਮੀਰ ਆਦਮੀ ਵੀ ਮਰ ਗਿਆ ਔਰ ਜਦੋਂ ਉਹ ਅਮੀਰ ਆਦਮੀ ਇਸ ਦੁਨੀਆ ਤੇ ਮਰਿਆ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਉਹ ਨਰਕ ਦੀ ਅੱਗ ਦੇ ਵਿੱਚ ਸੁੱਟਿਆ ਗਿਆ। ਔਰ ਜਦੋਂ ਉਹ ਉੱਥੇ ਤੜਫ ਰਿਹਾ ਆ, ਕਲਪ ਰਿਹਾ ਆ, ਤਾਂ ਉਹਨੇ ਉੱਥੋਂ ਨਿਗਾਹ ਮਾਰੀ, ਡਿੱਠਾ ਔਰ ਦੇਖਿਆ ਕਿ ਜਿਹੜਾ ਲਾਜ਼ਰ ਆ, ਜਿਹੜਾ ਉਹਦੀ ਡਿਉਢੀ ਦੇ ਅੱਗੇ ਦੁੱਖ ਤੇ ਤਕਲੀਫ 'ਚ ਪਿਆ ਰਹਿੰਦਾ ਸੀਗਾ, ਜਿਹੜਾ ਰੋਟੀ ਨੂੰ ਵੀ ਤਰਸਦਾ ਸੀ, ਅੱਜ ਉਹ ਅਬਰਾਹਮ ਦੀ ਗੋਦ ਦੇ ਵਿੱਚ ਕਿੰਨੀ ਖੁਸ਼ੀ ਨਾਲ, ਕਿੰਨੇ ਸੰਤੋਖ ਦੇ ਨਾਲ, ਕਿੰਨੀ ਸੰਤੁਸ਼ਟੀ ਦੇ ਨਾਲ ਬੈਠਾ ਆ। ਸੋ ਮੇਰੇ ਅਜ਼ੀਜ਼ੋ, ਜਦੋਂ ਉਹਨੇ ਦੇਖਿਆ ਤਾਂ ਉਹਨੇ ਕਿਹਾ, "ਹੇ ਅਬਰਾਹਮ ਪਿਤਾ, ਲਾਜ਼ਰ ਨੂੰ ਕਹਿ ਕਿ ਆਪਣੀ ਉਂਗਲ ਦਾ ਪੋਟਾ ਜਿਹੜਾ ਆ ਭੇ ਕੇ ਮੇਰੀ ਜੀਭ ਨੂੰ ਕੀ ਕਰੇ? ਤ੍ਰਿਪਤ ਕਰੇ।" ਸੋ ਮੇਰੇ ਅਜ਼ੀਜ਼ੋ, ਉਸ ਲਾਜ਼ਰ ਨਾਮ ਦੇ ਆਦਮੀ ਨੇ ਆਪਣਾ ਜੀਵਨ ਖੁਦਾ ਨੂੰ ਦਿੱਤਾ ਔਰ ਉਹ ਸਵਰਗ ਦੇ ਵਿੱਚ ਚਲਾ ਗਿਆ। ਲੇਕਿਨ ਉਸ ਅਮੀਰ ਆਦਮੀ ਨੇ ਆਪਣਾ ਜੀਵਨ ਜਿਹੜਾ ਆ ਖੁਦਾ ਨੂੰ ਨਹੀਂ ਦਿੱਤਾ, ਉਹਦਾ ਡਰ ਆਪਣੀ ਜ਼ਿੰਦਗੀ 'ਚ ਨਹੀਂ ਰੱਖਿਆ, ਉਹਨੂੰ ਆਪਣਾ ਉਧਾਰਕਰਤਾ ਨਹੀਂ ਮੰਨਿਆ। ਉਹਨੇ ਆਪਣੇ ਧਨ ਨੂੰ ਪਹਿਲ ਦਿੱਤੀ, ਉਹਨੇ ਧਨ ਦੇ ਉੱਤੇ ਘਮੰਡ ਕੀਤਾ ਔਰ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਉਸ ਪੈਸੇ ਦਾ ਗਲਤ ਇਸਤੇਮਾਲ ਕੀਤਾ, ਨਜਾਇਜ਼ ਇਸਤੇਮਾਲ ਕੀਤਾ। ਮੇਰੇ ਅਜ਼ੀਜ਼ੋ, ਅੱਜ ਪਰਮੇਸ਼ਰ ਨੇ ਸਾਨੂੰ ਮੌਕਾ ਦਿੱਤਾ ਹੈ। ਅਗਰ ਪਰਮੇਸ਼ਰ ਨੇ ਸਾਨੂੰ ਧਨ ਦਿੱਤਾ ਆ ਤਾਂ ਸਾਨੂੰ ਉਹਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਆ। ਜਿਸ ਤਰ੍ਹਾਂ ਉਸ ਧਨੀ ਆਦਮੀ ਨੂੰ ਪਰਮੇਸ਼ਰ ਨੇ ਇੰਨਾ ਪੈਸਾ ਦਿੱਤਾ ਸੀ, ਧਨ ਦਿੱਤਾ ਸੀ, ਉਹ ਚਾਹੁੰਦਾ ਤਾਂ ਉਹਦਾ ਠੀਕ ਇਸਤੇਮਾਲ ਵੀ ਕਰ ਸਕਦਾ ਸੀ। ਉਹ ਲਾਜ਼ਰ ਦੀ ਮਦਦ ਲਈ ਉਸ ਪੈਸੇ ਦਾ ਇਸਤੇਮਾਲ ਕਰ ਸਕਦਾ ਸੀ, ਗਰੀਬਾਂ ਦੀ ਮਦਦ ਲਈ ਉਸ ਪੈਸੇ ਦਾ ਇਸਤੇਮਾਲ ਕਰ ਸਕਦਾ ਸੀ। ਜਿਹੜੇ ਰਸਤਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਗਰੀਬ ਮਜ਼ਲੂਮ ਜਿਹੜੇ ਪਏ ਰਹਿੰਦੇ, ਉਹਨਾਂ ਦੀ ਮਦਦ ਲਈ ਵੀ ਉਹ ਆਪਣਾ ਹੱਥ ਵਧਾ ਸਕਦਾ ਸੀ, ਪਰ ਉਹਨੇ ਇਸ ਤਰ੍ਹਾਂ ਨਹੀਂ ਕੀਤਾ। ਖੁਦਾ ਦੇ ਕੰਮਾਂ ਦੇ ਲਈ ਉਹ ਆਪਣਾ ਹੱਥ ਵਧਾ ਸਕਦਾ ਸੀ, ਪਰ ਉਹਨੇ ਇੱਦਾਂ ਨਹੀਂ ਕੀਤਾ। ਸੋ ਮੇਰੇ ਅਜ਼ੀਜ਼ੋ, ਅਗਰ ਅੱਜ ਸਾਡੇ ਕੋਲ ਧਨ ਆ, ਤਾਂ ਮੇਰੇ ਅਜ਼ੀਜ਼ੋ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਧਨ ਕਦੀ ਬੁਰਾ ਨਹੀਂ ਹੁੰਦਾ, ਉਹਦਾ ਇਸਤੇਮਾਲ ਬੁਰਾ ਹੁੰਦਾ ਹੈ। ਸੋ ਮੇਰੇ ਅਜ਼ੀਜ਼ੋ, ਅਗਰ ਅਸੀਂ ਧਨ ਦਾ ਸਹੀ ਇਸਤੇਮਾਲ ਕਰਾਂਗੇ, ਖੁਦਾ ਦੇ ਕੰਮਾਂ ਦੇ ਲਈ ਲਾਵਾਂਗੇ, ਪਰਮੇਸ਼ਰ ਦੇ ਕੰਮਾਂ ਵਾਸਤੇ ਇਸਤੇਮਾਲ ਕਰਾਂਗੇ, ਗਰੀਬਾਂ ਦੀ ਮਦਦ ਲਈ ਕਰਾਂਗੇ, ਤਾਂ ਸੱਚਮੁੱਚ ਉਹੀ ਧਨ ਜਿਹੜਾ ਆ ਸਾਡੇ ਲਈ ਆਸ਼ੀਸ਼ ਦਾ ਕਾਰਨ ਵੀ ਬਣੇਗਾ। ਸੋ ਮੇਰੇ ਅਜ਼ੀਜ਼ੋ, ਇਸ ਧਨਵਾਨ ਮਨੁੱਖ ਨੇ ਪ੍ਰਭੂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਨਹੀਂ ਬਣਾਇਆ, ਬਲਕਿ ਧਨ ਨੂੰ ਬਣਾਇਆ ਔਰ ਇੱਕ ਦਿਨ ਐਸੀ ਜਗ੍ਹਾ ਦੇ ਉੱਤੇ ਪਹੁੰਚ ਗਿਆ ਜਿਹੜੀ ਉਹਨੇ ਕਦੀ ਸੋਚੀ ਵੀ ਨਾ ਹੋਊਗੀ। ਸੋ ਮੇਰੇ ਅਜ਼ੀਜ਼ੋ, ਇਹ ਮੈਂ ਤੁਹਾਨੂੰ ਇਸ ਲਈ ਦੱਸ ਰਹੀ ਹਾਂ ਕਿ ਅੱਜ ਸਾਡੇ ਕੋਲ ਸਮਾਂ ਆ, ਅੱਜ ਸਾਨੂੰ ਪਰਮੇਸ਼ਰ ਨੇ ਮੌਕਾ ਦਿੱਤਾ ਆ ਕਿ ਅਸੀਂ ਅੱਜ ਆਪਣੇ ਜੀਵਨ ਨੂੰ ਬਦਲ ਲਈਏ। ਪਰਮੇਸ਼ਰ ਨੇ ਅਗਰ ਸਾਨੂੰ ਧਨ ਦਿੱਤਾ ਆ ਤਾਂ ਉਹਦਾ ਇਸਤੇਮਾਲ ਵੀ ਅਸੀਂ ਸਹੀ ਤਰੀਕੇ ਨਾਲ ਕਰੀਏ, ਗਰੀਬਾਂ ਦੀ ਮਦਦ ਲਈ ਕਰੀਏ, ਖੁਦਾ ਦੇ ਕੰਮਾਂ ਦੇ ਲਈ ਦਈਏ, ਔਰ ਖੁਦਾ ਦੇ ਦਾਸਾਂ ਦੀ ਸੇਵਾ ਕਰੀਏ। ਸੋ ਮੇਰੇ ਅਜ਼ੀਜ਼ੋ, ਅਗਰ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਪਰਮੇਸ਼ਰ ਉਸ ਧਨ ਨੂੰ ਜਿਹੜਾ ਆ ਹੋਰ ਵਧਾਵੇਗਾ ਔਰ ਉਹ ਸਾਡੇ ਲਈ ਧਨ ਜਿਹੜਾ ਆਸ਼ੀਸ਼ ਦਾ ਕਾਰਨ ਹੋਵੇਗਾ। ਕਈ ਵਾਰੀ ਐਸਾ ਧਨ ਦਾ ਜਦੋਂ ਅਸੀਂ ਗਲਤ ਇਸਤੇਮਾਲ ਕਰਦੇ ਹਾਂ ਤਾਂ ਮੇਰੇ ਅਜ਼ੀਜ਼ੋ, ਉਹ ਧਨ ਸਾਡੇ ਲਈ ਇੱਕ ਸ਼ਰਾਪ ਵੀ ਬਣ ਜਾਂਦਾ ਹੈ। ਬਹੁਤ ਵੱਡੇ ਵੱਡੇ ਲੋਕ ਮੈਂ ਦੇਖੇ ਆ ਜਿਨ੍ਹਾਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ, ਜਿਨ੍ਹਾਂ ਨੂੰ ਗੋਲੀਆਂ ਤੋਂ ਬਗੈਰ ਨੀਂਦ ਨਹੀਂ ਆਉਂਦੀ। ਮੇਰੇ ਅਜ਼ੀਜ਼ੋ, ਜਿਹੜੇ ਆਪਣੇ ਧਨ ਦੇ ਉੱਤੇ ਘਮੰਡ ਕਰਦੇ ਆ ਔਰ ਉਹ ਕਹਿੰਦੇ ਕਿ ਸ਼ਾਇਦ ਸਾਡੇ ਧਨ ਨੇ ਸਾਨੂੰ ਬਚਾ ਲੈਣਾ। ਮੇਰੇ ਅਜ਼ੀਜ਼ੋ, ਸਾਡਾ ਧਨ ਕਦੀ ਵੀ ਸਾਨੂੰ ਬਚਾ ਨਹੀਂ ਸਕਦਾ। ਜਿਸ ਤਰ੍ਹਾਂ ਅਸੀਂ ਜਦੋਂ ਜ਼ੱਕੀ ਦੀ ਲਾਈਫ ਨੂੰ ਦੇਖਦੇ ਹਾਂ ਤਾਂ ਜ਼ੱਕੀ ਨੇ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਉਸ ਸਮੇਂ ਨੂੰ ਲਾਭਦਾਇਕ ਬਣਾਇਆ। ਮੇਰੇ ਅਜ਼ੀਜ਼ੋ, ਉਹ ਕਿਸ ਤਰ੍ਹਾਂ ਇੱਕ ਲਾਲਚੀ ਇਨਸਾਨ ਸੀ, ਚੁੰਗੀ ਲੈਣ ਵਾਲਾ ਇਨਸਾਨ ਸੀਗਾ ਔਰ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਣ ਵਾਲਾ ਇਨਸਾਨ ਨਹੀਂ ਸੀ ਉਹ। ਸੋ ਮੇਰੇ ਅਜ਼ੀਜ਼ੋ, ਇੱਕ ਸਮਾਂ ਆਇਆ ਉਹਦੀ ਜ਼ਿੰਦਗੀ ਦੇ ਵਿੱਚ ਕਿ ਪ੍ਰਭੂ ਯਿਸੂ ਨਾਸਰੀ ਉਹਦੀ ਜ਼ਿੰਦਗੀ ਦੇ ਵਿੱਚ ਆਏ ਔਰ ਜਦੋਂ ਆਏ ਤਾਂ ਉਸ ਸਮੇਂ ਨੂੰ ਉਹਨੇ ਲੰਘਣ ਨਹੀਂ ਦਿੱਤਾ, ਉਸ ਸਮੇਂ ਨੂੰ ਉਹਨੇ ਵਿਅਰਥ ਨਹੀਂ ਜਾਣ ਦਿੱਤਾ, ਬਲਕਿ ਉਸ ਸਮੇਂ ਨੂੰ ਉਹਨੇ ਫੜ ਲਿਆ। ਸੋ ਮੇਰੇ ਅਜ਼ੀਜ਼ੋ, ਉਹਨੇ ਕਿਸ ਤਰ੍ਹਾਂ ਗੁੱਲਰ ਦੇ ਦਰਖਤ ਦੇ ਉੱਤੇ ਚੜ੍ਹ ਕੇ ਪਰਮੇਸ਼ਰ ਦੀ ਇੰਤਜ਼ਾਰੀ ਕੀਤੀ। ਔਰ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਉਹਨੇ ਪਰਮੇਸ਼ਰ ਨੂੰ ਦਿਲ ਤੋਂ ਆਪਣਾ ਉਧਾਰਕਰਤਾ ਮੰਨਿਆ ਤਾਂ ਪਰਮੇਸ਼ਰ ਨੇ ਕਿਹਾ ਕਿ ਅੱਜ ਇਸ ਘਰ ਦੇ ਵਿੱਚ, ਅੱਜ ਇਸ ਜ਼ਿੰਦਗੀ ਦੇ ਵਿੱਚ ਮੁਕਤੀ ਆਈ ਆ। ਔਰ ਮੇਰੇ ਅਜ਼ੀਜ਼ੋ, ਜਦੋਂ ਗੁੱਲਰ ਦੇ ਦਰਖਤ ਤੇ ਚੜ੍ਹਿਆ, ਕਿੰਨਾ ਔਖਾ ਹੋ ਕੇ ਚੜ੍ਹਿਆ ਹੋਊਗਾ। ਕਹਿੰਦੇ ਉਹਦੀ ਹਾਈਟ ਜਿਹੜੀ ਸੀ, ਉਹਦਾ ਕੱਦ ਜਿਹੜਾ ਸੀ, ਬਹੁਤ ਛੋਟਾ ਸੀਗਾ। ਕਿਸ ਤਰ੍ਹਾਂ ਉਸ ਤਕਲੀਫ ਦੇ ਨਾਲ ਚੜ੍ਹਿਆ ਹੋਊਗਾ। ਲੇਕਿਨ ਮੇਰੇ ਅਜ਼ੀਜ਼ੋ, ਉਹਨੇ ਸਮੇਂ ਨੂੰ ਆਪਣੇ ਹੱਥੋਂ ਖੁੰਝਣ ਨਹੀਂ ਦਿੱਤਾ। ਉਹਨੇ ਪ੍ਰਭੂ ਦੇ ਪੱਲੇ ਨੂੰ ਫੜ ਲਿਆ ਔਰ ਆਪਣੀ ਜ਼ਿੰਦਗੀ ਦਾ ਉਧਾਰਕਰਤਾ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਬਣਾ ਲਿਆ। ਉਹਨੇ ਧਨ ਨੂੰ ਠੋਕਰ ਮਾਰ ਦਿੱਤੀ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਵੀ ਧਨ ਨੂੰ ਠੋਕਰ ਮਾਰ ਕੇ, ਧਨ ਨੂੰ ਇੱਕ ਪਾਸੇ ਸਿੱਟ ਕੇ, ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਉਧਾਰਕਰਤਾ ਮੰਨ ਲੈਣਾ ਚਾਹੀਦਾ ਹੈ। ਅਗਰ ਇਸ ਤਰ੍ਹਾਂ ਅਸੀਂ ਕਰਾਂਗੇ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਅਸੀਂ ਸਵਰਗ ਦੇ ਭਾਗੀ ਹੋਵਾਂਗੇ। ਸੋ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਵਧਦੇ ਜਾਵੋ। ਸੋ ਮੇਰੇ ਅਜ਼ੀਜ਼ੋ, ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਹਾਲੇਲੂਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਇਸ ਸੁੰਦਰ ਸਮੇਂ ਲਈ, ਇਸ ਸੁੰਦਰ ਵਚਨ ਦੇ ਲਈ। ਇਹ ਵਚਨ ਜਿਨ੍ਹਾਂ ਜਿਨ੍ਹਾਂ ਜ਼ਿੰਦਗੀਆਂ 'ਚ ਪਹੁੰਚਿਆ ਪ੍ਰਭੂ ਜੀ, ਜਿਨ੍ਹਾਂ ਜਿਨ੍ਹਾਂ ਤੇਰੇ ਬੱਚੇ ਬੱਚੀਆਂ ਨੇ ਸੁਣਿਆ ਪ੍ਰਭੂ ਜੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬੇਦਾਰੀ ਨੂੰ ਲੈ ਕੇ ਆਵੇ ਔਰ ਵੱਡੀਆਂ ਬਰਕਤਾਂ ਨੂੰ ਲੈ ਕੇ ਆਵੇ। ਖੁਦਾਵੰਦਾ, ਆਪਣੇ ਬੱਚਿਆਂ ਤੇ ਦਇਆ ਕਰਨੀ, ਕਿਰਪਾ ਕਰਨੀ। ਪ੍ਰਭੂ ਜੀ, ਮੈਂ ਇਹਨਾਂ ਬੱਚਿਆਂ ਦੇ ਮਸਲੇ ਨਹੀਂ ਜਾਣਦੀ, ਤੂੰ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਮੇਰਾ ਪਰਮੇਸ਼ਰ ਆ। ਜੋ ਵੀ ਤੇਰੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਮਸਲੇ ਆ, ਅਗਰ ਗਰੀਬੀ ਆ, ਅਗਰ ਬਿਮਾਰੀ ਆ, ਅਗਰ ਲਾਚਾਰੀ ਆ, ਅਗਰ ਖੁਦਾਵੰਦਾ ਕਰਜ਼ੇ ਆ, ਅਗਰ ਪਿਤਾ ਬੇਰੁਜ਼ਗਾਰੀ ਆ, ਅਗਰ ਕੁਛ ਬੱਚੇ ਨਸ਼ਿਆਂ ਦੇ ਵਿੱਚ ਫਸੇ ਆ, ਤਾਂ ਪਿਤਾ ਪਰਮੇਸ਼ਰ ਤੂੰ ਇਹਨਾਂ ਆਪਣੇ ਬੱਚਿਆਂ ਨੂੰ ਆਜ਼ਾਦ ਕਰ ਹਰ ਇੱਕ ਦੁੱਖ, ਹਰ ਇੱਕ ਤਕਲੀਫ ਤੋਂ। ਇਹ ਨਵਾਂ ਸਾਲ ਇਹਨਾਂ ਬੱਚਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੱਡੀਆਂ ਬਰਕਤਾਂ ਨੂੰ ਲੈ ਕੇ ਆਉਣਾ। ਖੁਦਾਵੰਦਾ, ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਹ ਬੱਚੇ ਤੇਰੇ ਅਧੀਨ ਹੋਣ, ਤੇਰੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦੇਣ ਔਰ ਪ੍ਰਭੂ ਜੀ ਤੇਰੇ ਵਚਨਾਂ ਤੇ ਚੱਲਣ ਵਾਲੇ ਬਣਨ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਆਪਣੇ ਬੱਚਿਆਂ ਤੇ ਵੱਡੀ ਦਇਆ, ਵੱਡੀ ਕਿਰਪਾ, ਵੱਡਾ ਅਨੁਗ੍ਰਹਿ ਕਰਨਾ।
ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਮੰਗਦੀ ਹਾਂ, ਆਮੀਨ। ਸੋ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਹੈ ਤਾਂ ਮੇਰੇ ਨਾਲ ਮਿਲ ਕੇ ਬੋਲੋ, ਆਮੀਨ। ਖੁਦਾ ਤੁਹਾਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ੇ ਔਰ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਆਮੀਨ।